ਜਦੋਂ ਸਿਸਟਰ ਸਰ کہہ ਰਹੀ ਸੀ ਵੀ ਯੂਥ ਬਾਹਰ ਜਾ ਰਿਹਾ ਮੈਂ ਬਾਹਰੋਂ ਇੱਥੇ ਆਇਆ ਸਰ ਅੱਜ ਆਪਣਾ ਨਿਕਤੀ ਪੱਤਰ ਲੈ ਆ। ਅੱਛਾ ਅੱਜ ਆਇਆ ਸਰ ਮੇਰੇ ਲਈ ਬਹੁਤ ਹੀ ਇਮਾਨਦਾਰੀ ਵਾਲੀ ਗੱਲ ਹੈ ਜੀ ਇਹ ਕਿੱਥੇ ਚਲਾ ਗਿਆ ਸੀ ਮੈਂ ਇਕੱਲੇ ਗਿਆ ਸੀ ਸਰ ਅੱਛਾ ਫਿਰ ਜਦੋਂ ਪਤਾ ਲੱਗਿਆ ਵੀ ਮੇਲ ਆਈ ਸਰ ਮੈਨੂੰ ਤੇ ਫਿਰ ਮੈਂ ਉੱਥੋਂ ਇੱਥੇ ਆਇਆ ਮੈਂ ਘਰੇ ਹਲੇ ਗਿਆ ਨਹੀਂ ਸਰ ਉਹ ਅੱਛਾ ਅਜ ਮੇਰਾ ਬੋਰਡਿੰਗ ਪਾਸ ਮੇਰੇ ਕੋਲ ਹੀ ਹੈ ਸਰ ਕੱਲ ਹੀ ਆਇਆ ਹਲੇ ਮੈਂ ਚੰਡੀਗੜ੍ਹ ਹਾਂ ਹਾਜੀ ਸਰ ਦਿੱਲੀ ਤੋਂ ਸਿੱਧਾ ਚੰਡੀਗੜ੍ਹ ਹੀ ਆਇਆ ਸਰ ਮੈਂ ਵਾਹ ਵਾਹ ਹਾਂ ਹੁਣ ਨਿਕਤੀ ਪੱਤਰ ਲੈ ਕੇ ਜਾਊਂਗਾ ਸਰ ਇਹ ਤਾਂ ਇਹ ਸਭ ਤੁਹਾਡੀ ਸਰਕਾਰ ਦੀ ਬਰੌ बहुत-बहुत धन्यवाद तौडा सर बहुत मेहरबानी वाता मेरे ते मेरे, मेरे परिवार को थैंक यू सर बहुत गुड गुडिया ससिकाल सर ससिकाल सर मैं गुरविंदर सिंह फादर नेम सरदार गुरनाम सिंह सर नंगलदयाल सिंह पिंड चंडियाला गुरु हलका तो आया मैं सर हेलो थोड़ी नीड कर लो माइक हां चंडियाला गुरु हलके तो आया हां सर मैं माइक नीड कर लूं थोड़े हेलो मैं चंडियाला गुरु हलके तो आया हां सर ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਹਰਪਜਨ ਸਿੰਘ ਜੀ ਟਿਊ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ ਟਿਊ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਰ ਇਹ ਮੈਂ ਦਿলো ਇੱਕ ਗੱਲ ਕਹਿਣਾ ਚਾਹੁੰਦਾ ਹਾਂ ਸਰ ਮੈਂ ਬਹੁਤ ਮਤਲਬ ਗਰੀਬ ਗਰੀਬ ਪਰਿਵਾਰ ਤੋਂ ਆਇਆ ਹਾਂ ਸਰ ਮੇਰੇ ਪਰਿਵਾਰ ਚ ਪਹਿਲੀ ਵਾਰੀ ਨੌਕਰੀ ਮਿਲਣ ਜਾ ਰਹੀ ਹੈ ਪਹਿਲੀ ਵਾਰੀ ਮੈਂ ਬੋਲ ਰਿਹਾ ਹਾਂ ਸਟੇਜ ਦੇ ਉੱਪਰ ਥੋੜਾ ਜਿਹਾ ਮੈਨੂੰ ਕੰਫਰਟੇਬਲ ਜਿਹਾ ਮਹਿਸੂਸ ਨਹੀਂ ਹੋ ਰਿਹਾ ਕੋਈ ਨਹੀਂ ਕੋਈ ਨਹੀਂ ਨਹੀਂ ਬੋਲਾ ਬੋਲਾ ਕੋਈ ਨਹੀਂ ਇਦਾਂ ਹੀ ਇਦਾਂ ਹੀ ਹੋ ਜਾਂਦਾ ਹੁੰਦਾ ਔਲੇ ਔਲੇ ਥੈਂਕ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਸਰ ਮੈਂ ਸਰਪੰਚ ਸਿੰਘ ਜੀ ਡਿਓ ਸਾਹਿਬ ਦੇ ਹਲਕੇ ਤੋਂ ਵੀ ਆਇਆ ਤੇ ਸਰ ਉਹ ਬਹੁਤ ਜ਼ਿਆਦਾ ਵਿਕਾਸ ਆਇਆ ਸਰ ਇਹਨਾਂ ਨੇ ਸਾਡੇ ਹਲਕੇ ਦਾ ਥੈਂਕ ਯੂ ਸਰ ਬਹੁਤ ਬਹੁਤ ਧੰਨਵਾਦ ਥੈਂਕ ਯੂ ਸਰ ਥੈਂਕ ਯੂ ਗੁਰਵਿੰਦਰ ਥੈਂਕ ਯੂ ਮੁਬਾਰਕਾਬਾਤ ਬਹੁਤ ਬਹੁਤ ਪਰਵਾਰ ਥੈਂਕ ਯੂ ਥੈਂਕ ਯੂ ਸਰ ਸਰ ਸ਼ੇਕਾਲ ਸਰ ਮੇਰਾ ਨਾਮ ਸੁਖਚੈਨ ਕੋਹੜਾ ਮੈਂ ਸ਼ਹਿਰ ਸੰਗਰੂਰ ਤੋਂ ਬਿਲੋਂਗ ਕਰਦੀ ਆਂ ਸਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਾਨੂੰ ਇੱਕ ਨਵੀਂ ਉਮੀਦ ਆਈ ਕਿ ਜਿਹੜੀ ਸਰਕਾਰ ਲੋਕਾਂ ਦੀ ਭਲਾਈ ਲਈ ਕੰਮ ਕਰੇਗੀ ਤੇ ਇਹ ਸਰਕਾਰ ਸਭ ਪੂਰੀ ਸਾਡੀਆਂ ਉਮੀਦਾਂ ਦੇ ਹਾਰੇ ਉੱਤਰ ਰਹੀ ਹੈ ਸਾਡੇ ਲਈ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਲਿਆ ਰਹੀ ਹੈ ਜੋ ਮਤਲਬ ਪਹਿਲੀ ਸਰਕਾਰ ਤੁਸੀਂ ਸੋਚ ਵੀ ਨਹੀਂ ਸਕਦੇ ਸੀ ਤੇ ਕਿੰਨੇ ਰੁਜ਼ਗਾਰ ਦੇ ਮੌਕੇ ਉਸੇ ਮੌਕੇ ਦੇ ਅੱਜ ਅਸੀਂ ਲਗਭਗ 1300 ਕੈਂਡੀਡੇਟ ਜਿਹੜੇ ਆ ਭਾਗੀਦਾਰ ਬਣਨੇ ਆ ਇਹਦੇ ਲਈ ਸਰ ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਤੇ ਸਰ ਮੈਨੂੰ ਪੂਰੀ ਉਮੀਦ ਹੈ ਕਿ ਭਵਿੱਖ ਦੇ ਵਿੱਚ ਵੀ ਤੁਸੀਂ ਇਦਾਂ ਹੀ ਸਾਡੇ ਵਰਗੇ ਨੌਜਵਾਨ ਨੂੰ ਜਿਹੜਾ ਬੇਰੋਜ਼ਗਾਰ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਦਵੋਗੇ ਤੇ ਜੋ ਜਿੱਦਾਂ ਮੈਮ ਨੇ ਕਿਹਾ ਕਿ ਬੱਚੇ ਬਾਹਰ ਨੂੰ ਭੱਜਦੇ ਆ ਜਿਹੜੇ ਉਹ ਮੈਨੂੰ ਨਹੀਂ ਲੱਗਦਾ ਕਿ ਇਦਾਂ ਦੇ ਮੌਕੇ ਜੇ ਸਾਨੂੰ ਮਿਲਦੇ ਰਹਿਣਗੇ ਤਾਂ ਉਹ ਬਾਹਰ ਜਾਣ ਦੀ ਸੋਚਣਗੇ ਤੇ ਸਰ ਮੈਨੂੰ ਸਰਕਾਰ ਤੋਂ ਪੂਰੀ ਉਮੀਦ ਹੈ ਕਿ ਇਸ ਪੁਆਇੰਟ ਆਫ View ਤੋਂ ਕਿ ਨੌਜਵਾਨ ਸਾਡਾ ਪੰਜਾਬ ਦਾ ਯੂਥ ਜਿਹੜਾ ਪੰਜਾਬ 'ਚ ਰਹਿ ਕੇ ਪੰਜਾਬ ਨੂੰ ਸਰਵ ਕਰੇ ਇਹ ਪੰਜਾਬ ਦੀ ਬੈਟਰਮੈਂਡ ਦੇ ਲਈ ਆਈ ਥਿੰਕ ਇਸ ਤੋਂ ਵਧੀਆ ਕੁਝ ਹੋਰ ਨਹੀਂ ਹੋ ਸਕਦਾ ਤੇ ਸਰ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਇਦਾਂ ਦੇ ਮੌਕੇ ਦੇਣ ਲਈ ਤਾਂ ਕਿ ਅਸੀਂ ਆਪਣੇ ਪੰਜਾਬ ਨੂੰ ਸਰਵ ਕਰ ਸਕੀਏ ਤੁਹਾਡੀ ਮਿਹਨਤ ਹੈ ਸੁਖਚੈਨ ਕੌਰ ਜੀ ਥੈਂਕ ਯੂ ਸਰ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਮੇਰਾ ਤਾਂ ਨਾਂ ਹੀ ਲੱਗੀ ਜਾਂਦਾ ਮਿਹਨਤ ਤਾਂ ਤੁਹਾਡੀਆਂ ਨੇ ਸਰ ਸਰ ਜਰਨੈਲ ਤੱਕੜਾ ਹੋਵੇ ਫੌਜਾਂ ਆਪੀ ਤਕੜੀਆਂ ਹੋ ਜਾਂਦੀਆਂ ਨੇ ਜੀ ਜਰਨੈਲ ਜਿਹੜਾ ਸਰ ਲੀਡਰ ਜਦੋਂ ਜਿੱਧਰ ਨੂੰ ਲੈ ਕੇ ਜਾਂਦਾ ਨਾ ਸਰ ਇੱਕ ਲੜਾਈ ਉਧਰ ਨੂੰ ਜਾਂਦੀ ਆ ਸਾਡਾ ਜਦੋਂ ਲੀਡਰ ਸਾਨੂੰ ਸਾਨੂੰ ਸਰਵ ਕਰਨ ਦੀ ਇੱਕ ਜਿਹੜੀ ਡਾਇਰੈਕਸ਼ਨ ਦੇ ਰਿਹਾ ਤਾਂ ਸਰ ਅਸੀਂ ਉਹਨਾਂ ਦੀ ਡਾਇਰੈਕਸ਼ਨ ਤੇ ਚੱਲਾਂਗੇ ਗੁੱਡ ਲੱਕ ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਪੰਜਾਬ ਨੂੰ ਇੱਕ ਬਹੁਤ ਵਧੀਆ ਲੀਡਰ ਮਿਲਿਆ ਤੇ ਇਸ ਲੀਡਰ ਤੋਂ ਸਾਨੂੰ ਹਮੇਸ਼ਾ ਇੱਕ ਚੰਗੀ ਉਮੀਦ ਰਹੇਗੀ ਤੇ ਲੀਡਰ ਵੀ ਮੈਨੂੰ ਲੱਗਦਾ ਸਾਡੀ ਉਮੀਦਾਂ ਤੇ ਪੂਰਾ ਹੀ ਖਰਾ ਉਤਰਦਾ ਸਰ ਐਵੀ ਸਿੰਘ ਗਰੂਰ ਦੀ ਹੈ ਹਾਂਜੀ ਸਰ ਸਾਡਾ ਜ਼ਿਲ੍ਹਾ ਫਗਰੂਰ ਸਰ थैंक यू सो मच सर बहुत बहुत धन्यवाद थैंक यू सर थैंक यू सर सत श्रीकाल सर मेरा नाम जसप्रीत कौर मैं पिंड खोखर कल तो ही जिला संगरूर दी है जी मैं ए एल भर्ती लिए अच्छ नियुक्ति पत्र लैन आई है जी तो बहुत बहुत धन्यवाद जी मैं बहुत टाइम तो ट्राई कर रही थी कि गोविंदगढ़ खोखर हाँ जी सर जितने थोड़ी भूआ जी ਉਹਨਾਂ ਦੇ ਘਰਾਂ ਚ ਆਈ ਹੈ। ਅੱਛਾ। ਮੈਂ ਗਰਮੀਆਂ ਨੇ ਛੁੱਟੀਆਂ ਚ ਮੈਂ ਜਾਂਦਾ ਹਾਂ। ਹਾਂਜੀ ਸਰ ਉਹ ਤਾਂ ਅਸੀਂ ਉੱਥੇ ਹੀ ਸੀਗੇ ਰੋਟੀ ਬਣਾ ਰਹੇ ਸੀ। ਤੁਸੀਂ ਪੁੱਛਿਆ। ਉਹਨਾਂ ਨੇ ਵੀ ਕਿਹਾ ਵੀ ਸੀਗਾ ਵੀ ਤੁਸੀਂ ਜ਼ਰੂਰ ਕਿਓ ਵੀ ਦੱਸਿਆ ਸੀਗਾ ਵੀ ਅੱਜ ਆਉਣਗੇ ਸਰ ਵੀ ਵੀ ਅਸੀਂ ਉੱਥੋਂ ਆਈਏ। ਤੁਹਾਡੇ ਬਹੁਤ-ਬਹੁਤ ਧੰਨਵਾਦ ਸਰ। ਮੈਂ ਬਹੁਤ ਟਾਈਮ ਦਾ ਸੁਪਨਾ ਸੀ ਜੋ ਅੱਜ ਪੂਰਾ ਹੋਇਆ ਹੈ। ਸਾਡੇ ਸਾਰੇ ਪਰਿਵਾਰ ਵੱਲੋਂ ਹੀ ਬਹੁਤ-ਬਹੁਤ ਥੈਂਕ ਯੂ। ਵਾਹਿਗੁਰੂ ਜਸਪੀਤ ਪਰ। ਮੈਂ ਗਗਨਦੀਪ ਕੌਰ ਦਸੂਆ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੀ ਆ ਤੇ ਹੁਣ ਮੈਂ ਪੰਚਕੁਲਾ ਵਿਖੇ ਮੈਰਿਟ ਹਾਂ ਸਰ ਮੈਂ ਅੱਜ 2 ਸਾਲ ਪਹਿਲੇ ਇੱਥੇ ਜਈ ਸਬਸਟੇਸ਼ਨ ਪੀਐਸਟੀਸੀਐਲ ਦੇ ਅੰਦਰ ਤੁਹਾਡੇ ਹੱਥੋਂ ਨਿਯੁਕਤੀ ਪੱਤਰ ਲਿਆ ਸੀ ਤੇ ਅੱਜ ਮੈਂ 2 ਸਾਲ ਦੇ ਅੰਦਰ ਅੰਦਰ ਏਈਓਟੀ ਇਲੈਕਟ੍ਰੀਕਲ ਲਈ ਨਿਯੁਕਤੀ ਪੱਤਰ ਤੁਹਾਡੇ ਕੋਲੋਂ ਲੈਣ ਆਈ ਹਾਂ ਦੂਜੀ ਨੌਕਰੀ ਹੋ ਗਈ ਮਾਨ ਜੀ ਹਾਂਜੀ ਔਰ ਸਰ ਇਹ ਤੁਹਾਡੀ ਸਰਕਾਰ ਦੇ ਅੰਦਰ ਹੀ ਹੋ ਪਾਇਆ ਹੈ सर मैं गल कहूंगी ਤੁਸੀਂ ਪੰਜਾਬ ਚੋਂ ਬਾਹਰ ਜਾਣ ਦੀ ਲਹਿਰ ਰੋਕ ਦਿੱਤੀ ਸਰ ਇਹ ਬਹੁਤ ਵੱਡੀ ਗੱਲ ਪਰਮਾਤਮਾ ਸਰ ਤੁਸੀਂ ਕਿਹਾ ਸੀ ਹਰ ਬੱਚਾ ਆਪਣੇ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਜੌਬ ਲਏਗਾ ਤੇ ਅੱਜ ਮੈਂ ਬੜੇ ਮਾਣ ਨਾਲ ਕਹਿਣਾ ਚਾਹੂੰਗੀ ਕਿ ਮੈਂ ਬੀਟੈਕ ਐਮਟੈਕ ਹੋਲਡਰ ਅੱਜ ਆਪਣੇ ਐਸ ਡੀਓ ਦੀ ਪੋਸਟ ਲਈ ਇੱਥੇ ਨਿਯੁਕਤੀ ਪੱਤਰ ਲੈਣ ਆਈ ਹਾਂ ਵਾਹ ਵਾਹ ਮੁਬਾਰਕਾ ਬਹੁਤ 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 ਮੁਬਾਰਕਾ ਜੀ ਮੈਂ ਥੋੜੀ ਇੱਕ ਵਾਪਰਾ ਜੀ ਉਹ ਮੇਰੇ ਨਾਲ ਕਟਿਆ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਸਰ ਮੈਂ মিডিਆ ਨਾਲ ਸਾਡੀ ਇੰਟਰੈਕਸ਼ਨ ਹੋ ਰਹੀ ਸੀ ਤੇ ਸਾਡੇ ਵਿੱਚੋਂ ਹੀ ਨੇ ਲਫਰੀ ਬਰਾੜ ਏਲ ਐਮ ਮੈਂ ਫਸਟ ਟਾਈਮ ਮਿਲੀ ਉਹਨਾਂ ਨੂੰ ਤੇ ਜਦੋਂ ਮੈਂ ਦੱਸਿਆ ਕਿ ਮੈਂ ਗੇਟ ਕੁਆਲੀਫਾਈ ਕਰਕੇ ਐਸ ਡੀਓ ਦੀ ਭਰਤੀ ਹੋਣ ਜਾ ਰਹੀ ਏ ਮੇਰੀ ਤੇ ਸਰ ਉਹ ਡਿਪਲੋਮਾ ਹੋਲਡਰ ਨੇ ਉਹਨਾਂ ਨੇ ਕਿਹਾ ਮੈਮ ਤੁਸੀਂ ਮੈਨੂੰ ਦੱਸੋਗੇ ਗੇਟ ਕਿੱਦਾਂ ਕੁਆਲੀਫਾਈ ਕਰਨਾ ਹੈ ਮੈਂ ਬੀਟੈਕ ਕਰੂੰਗਾ ਤੇ ਮੈਂ ਗੇਟ ਦੇ ਕੇ ਮੈਂ ਏਈਓਟੀ ਵਿੱਚ ਲੱਗਣਾ ਚਾਹਵਾਂਗਾ ਸਰ ਇਹ ਸੋਚ ਬਦਲਤੀ ਸੀ ਸੀ ਇਹ ਬਹੁਤ ਵੱਡੀ ਗੱਲ ਹੈ ਦੱਸ ਦਿਓ ਹਾਂਜੀ ਸਰ ਹੁਣ ਦੱਸ ਦਿਓ ਸਰ ਮੈਂ ਹਾਂਜੀ ਹਾਂਜੀ ਸਰ ਮੈਂ 500 ਪਲੱਸ ਸਟੂਡੈਂਟਸ ਨੂੰ ਮੈਂਟਰਸ਼ਿਪ ਦੇ ਚੁੱਕੀ ਆ ਟੀਚਿੰਗ 'ਚ ਰਹਿ ਚੁੱਕੀ ਆ ਸਰ ਮੈਂ ਤੇ ਇਹ ਮੇਰਾ ਇੱਕ ਸੁਪਨਾ ਵੀ ਰਹਿ ਗਿਆ ਥੇ ਜਿੰਨੇ ਵੀ ਬੱਚੇ ਆ ਜਿਨ੍ਹਾਂ ਦੀ ਅਸੀਂ ਹੈਲਪ ਕਰ ਪਾਈਏ ਮੈਂ ਬਹੁਤ ਸੁਭਾਕੇਸ਼ਾਲੀ ਆਪਣੇ ਆਪ ਨੂੰ ਮੰਨਾਂਗੀ ਇਸ ਚੀਜ਼ 'ਚ ਸਰ ਮੈਂ ਸੀਐਮਡੀ ਸਰ ਦੀ ਬਹੁਤ ਸ਼ੁਕਰਗੁਜ਼ਾਰ ਆ ਲਾਸਟ ਈਅਰ 125 ਐਸਜੀਓਜ਼ ਦੀ ਭਰਤੀਆਂ ਆਈਆਂ ਉਦੇ ਬਾਅਦ ਅਗਲੇ ਹੀ ਸਾਲ ਸਰ ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਹੈ 100 ਵਰਤیاں ਹੋਰ ਇਹ ਹੀ ਔਰਤਾਂ ਦੇ ਵਿੱਚ ਐਂਡ ਸਰ ਇਹ ਤੁਹਾਡੀ ਜਿਹੜੀ ਵਿਜ਼ਨ ਹੈ ਆਮ ਆਦਮੀ ਪਾਰਟੀ ਸਰਕਾਰ ਦੀ ਕੁਆਲੀਫਿਕੇਸ਼ਨ ਅਕੋਰਡਿੰਗ ਜੌਬ ਲੈਣੀ ਤੇ ਪੰਜਾਬ ਦੇ ਵਿੱਚ ਰਹਿ ਕੇ ਜੌਬ ਕਰਨੀ ਸਰ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਮੈਂ ਮੇਰਾ ਪਰਿਵਾਰ ਹਮੇਸ਼ਾ ਤੁਹਾਡੇ ਲਈ ਸ਼ੁਕਰਗੁਜ਼ਾਰ ਰਵਾਂਗੇ ਤੇ ਮੈਂ ਵਾਈਗਰੂ ਜੀ ਦੀ ਬਹੁਤ ਸ਼ੁਕਰਗੁਜ਼ਾਰ ਆ ਬੁਲੇ ਸੋਨਿਹਾਲ ਸਾਸਰੀ ਸਾਸਰੀ ਐਂਡ ਸਰ आई विश यू फॉर योर ग्रेट हेल्थ ਕਿਉਂਕਿ ਸਾਨੂੰ ਤੁਹਾਡੀ ਲੀਡਰਸ਼ਿਪ ਦੀ ਬਹੁਤ ਲੋੜ ਹੈ ਔਰ ਜਿੱਦਾਂ ਤੁਸੀਂ ਹੱਸਦੇ ਹੋਏ ਇੰਨਾ ਪ੍ਰੈਸ਼ਰ 'ਚ ਲੰਦੇ ਹੋ ਅਸੀਂ ਚਾਹੁੰਦੇ ਹਾਂ ਤੁਸੀਂ ਇਹੀ ਸਾਡੇ ਸਿਰ ਤੇ ਹੱਥ ਰੱਖੋ ਔਰ ਅਸੀਂ ਵੀ ਇਸ ਜੌਬ ਦੇ ਵਿੱਚ ਵਧੀਆ ਕੰਮ ਕਰ ਪਾਈਏ ਥੈਂਕ ਯੂ ਸਰ ਐਂਡ ਥੈਂਕ ਯੂ ਸੀਐਮਡੀ ਸਰ ਇਟ ਮੀਨਸ ਅ ਲੋਟ ਥੈਂਕ ਯੂ